ਐਕਚੁਅਲ ਜੇ ਆਪਾਂ ਸਟੱਡੀ ਦੀ ਗੱਲ ਕਰੀਏ ਯੂਕੇ ਦੀ, ਵੈਸੇ ਤਾਂ ਇੰਗਲੈਂਡ ਦੀ ਜਿਹੜੀ ਸਟੱਡੀ ਹੈ, ਕਹਿੰਦੇ ਬਹੁਤ ਇੰਟਰਨੈਸ਼ਨਲ ਲੈਵਲ 'ਤੇ ਬੜੀ ਉਹਦੀ ਮਾਇਨੇ ਰੱਖਦੀ ਹੈ, ਪਰ ਕੀ ਲੱਗਦਾ ਯੂਕੇ ਦੇ ਵਿੱਚ ਸਟੱਡੀ ਕਰਕੇ ਸਟੂਡੈਂਟਸ ਨੂੰ ਹੋਰ ਇੰਟਰਨੈਸ਼ਨਲ ਲੈਵਲ 'ਤੇ ਕਿਹੜੀਆਂ-ਕਿਹੜੀਆਂ ਓਪਰਚੁਨਿਟੀਜ਼ ਮਿਲ ਸਕਦੀਆਂ ਨੇ?
ਹਾਂਜੀ ਸਰ, ਦੇਖੋ, ਬੱਚਾ ਐਕਚੁਅਲ ਚ ਯੂਕੇ ਯੂਕੇ ਸਟਾਰਟਿੰਗ ਤੋਂ ਹੀ ਐਜ਼ ਅ ਬ੍ਰਿਟਿਸ਼ ਦੇ ਤੌਰ ਤੇ ਕਹਿ ਸਕਦੇ ਹਾਂ ਕਿ ਸਟੱਡੀ ਪਹਿਲਾਂ ਤੋਂ ਹੀ ਨੰਬਰ ਵਨ ਆ, ਹਨਾ? ਤੇ ਯੂਕੇ ਸਟੱਡੀ ਬੱਚਾ ਜੇ ਆਪਣੀ ਬੈਚਲਰ ਕਰਦਾ ਜਾਂ ਮਾਸਟਰ ਕਰਦਾ ਆ ਤੇ ਉਹਦੇ ਕੋਲ ਹੋਰ ਵਧੇਰੇ ਆਪਸ਼ਨ ਆ ਜਾਂਦੇ ਨੇ, ਕਿਉਂਕਿ ਇੱਕ ਤਾਂ ਸਰ ਉਹਦੇ ਕੋਲ ਇੰਟਰਨੈਸ਼ਨਲ ਸਟੱਡੀ ਹੁੰਦੀ ਹੈ, ਸੈਕੰਡਲੀ ਕਿ ਇੱਕ ਵਧੀਆ ਯੂਨੀਵਰਸਿਟੀ ਤੋਂ ਉਹਨੇ ਆਪਣੀ ਬੈਚਲਰ ਜਾਂ ਮਾਸਟਰ ਕੀਤੀ ਹੁੰਦੀ ਹੈ ਤੇ ਬਹੁਤ ਕੰਪਨੀਆਂ ਐਵੇਂ ਦੀਆਂ ਹੁੰਦੀਆਂ ਨੇ ਜਿੱਥੇ ਆਪਸ਼ਨ ਵੱਧਦੇ ਨੇ ਬੱਚੇ ਦੇ, ਭਾਵੇਂ ਉਹ ਕਿਸੇ ਵੀ ਫੀਲਡ ਦਾ ਹੋਵੇ, I T ਦਾ ਹੋਵੇ, ਮਾਰਕੀਟਿੰਗ ਦਾ ਹੋਵੇ, ਮੈਨੇਜਮੈਂਟ ਦਾ ਹੋਵੇ, ਤੇ ਵਧੀਆ ਆਪਸ਼ਨ ਨੇ ਤੇ ਸਕਿਲਡ ਬੇਸ ਤੇ ਜਾਂ ਅਗਾਂਹ ਹੋਰ ਚਾਂਸਸ ਵਧੀਆ ਮਿਲਦੇ ਨੇ ਬੱਚੇ ਨੂੰ।
ਬਿਲਕੁਲ, ਬਹੁਤ ਜ਼ਿਆਦਾ ਆਪਸ਼ਨਸ ਨੇ ਤੁਹਾਨੂੰ ਮਿਲਦੀਆਂ ਨੇ। ਔਰ ਹੋਰ ਵੀ ਆਪਾਂ ਗੱਲ ਕਰ ਰਹੇ ਹਾਂ ਦਾ ਸਨਸ਼ਾਈਨ ਇਮੀਗ੍ਰੇਸ਼ਨ ਦੀ, ਜੋ ਕਿ ਬਠਿੰਡਾ ਔਰ ਚੰਡੀਗੜ੍ਹ ਦੇ ਵਿੱਚ ਹੈ। ਇਹਨਾਂ ਨੂੰ ਤੁਸੀਂ ਮਿਲ ਸਕਦੇ ਹੋ, ਭਾਜੀ ਨੂੰ ਆ ਕੇ ਮਿਲ ਸਕਦੇ ਹੋ, ਇਹਨਾਂ ਦੀ ਟੀਮ ਨੂੰ ਮਿਲੋ, ਚੰਗੀ ਤਰ੍ਹਾਂ ਜਾਣਕਾਰੀ ਹਾਸਲ ਕਰੋ ਤੇ ਆਪਣਾ ਵਿਦੇਸ਼ ਜਾਣ ਦਾ ਸੁਪਨਾ ਪੂਰਾ ਕਰੋ। ਭਾਜੀ, ਫੰਡਿੰਗ ਦੀ ਜਦੋਂ ਗੱਲ ਆਉਂਦੀ ਹੈ ਤਾਂ ਯੂਕੇ ਦੇ ਵਿੱਚ ਫੰਡ ਕਿੰਨੇ ਕੁ ਪੁਰਾਣੇ ਹੋਣੇ ਚਾਹੀਦੇ ਆ, ਕਿਸ ਤਰ੍ਹਾਂ ਦੇ ਫੰਡ ਹੋਣੇ ਚਾਹੀਦੇ ਨੇ ਬੱਚੇ ਕੋਲ ਤਾਂ ਜੋ ਉਸਦਾ ਵੀਜ਼ਾ ਆ ਸਕਦਾ ਹੈ? ਇਹ ਕਾਲ ਲੈ ਲੈਂਦੇ ਭਾਜੀ, ਫਿਰ ਆਪਾਂ ਇਸੇ ਸਵਾਲ 'ਤੇ ਰਵਾਂਗੇ।
ਹਾਂਜੀ ਹਾਂਜੀ,
ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
सर, मैं आमिर बात कर रहा हूँ।
ਹਾਂਜੀ ਹਾਂਜੀ, ਦੱਸੋ ਬਈ, ਆਪਣੀ ਪ੍ਰੋਫਾਈਲ ਦੱਸੋ ਤੇ ਸਵਾਲ ਦੱਸੋ ਕੀ ਹੈ।
सर, एक्चुअली बात ये है कि जो मेरी प्रोफाइल है उसमें गैप काफ़ी ज़्यादा है।
अच्छा जी, कितना गैप है?
हाँ जी।
कब आपने प्लस टू या क्या किया हुआ है?
हाँ सर, एक्चुअली मैंने बैचलर्स अपनी की हुई है। जो मेरी बैचलर्स है वो दो हज़ार पंद्रह में कंप्लीट हुई है।
अच्छा जी,
ਠੀਕ ਹੈ ਜੀ।
और जो मेरी बारहवीं है वो दो हज़ार बारह ਚ हैगी।
दो हज़ार बारह।
हाँ जी सर।
ਤੇ ਬੈਚਲਰ ਚ ਮਾਰਕਸ ਤੁਹਾਡੇ ਪਰਸੈਂਟੇਜ ਕਿੰਨੇ ਰਹੇ ਨੇ?
ਸਰ ਪਚਵੰਜਾ।
ਪਚਵੰਜਾ ਮਾਰਕਸ ਰਹੇ ਨੇ। ਐਂਡ ਕਿਹੜੀ ਯੂਨੀਵਰਸਿਟੀ ਤੋਂ ਤੁਸੀਂ ਕੀਤੀ ਹੈ ਬੈਚਲਰ ਆਪਣੀ?
सर मेरी सर पंजाब यूनिवर्सिटी से थी।
पंजाब यूनिवर्सिटी। दो हज़ार पंद्रह के बाद कुछ नहीं किया हुआ है आपने?
सर, उसके बाद मैं जॉब की है।
ओके, रेगुलर जॉब चल रही है?
हाँ जी सर।
ओके, आईएल्ट्स पीटीई कुछ किया हुआ है?
नहीं सर, आईएल्ट्स पीटीई कुछ नहीं है मेरे पास।
ठीक है, कोई बात नहीं। एक्चुअल में यूके में है ऐसी यूनिवर्सिटीज जहाँ पे दस साल का गैप एक्सेप्ट होता है, सो आप अप्लाई कर सकते हो।
मेरे कंसर्न था कि एक्चुअली मैंने कई इमिग्रेशन में जाके आ चुका हूँ, तो वहाँ फीस काफ़ी ज़्यादा बोलते हैं कि यूनिवर्सिटी की फीस काफ़ी ज़्यादा है, फिर हमारी फीस है, फिर मतलब
हाँ जी,
हम्म
आईएल्ट्स पीटीई भी चाहिए, मतलब और अच्छी प्रोफाइल होनी चाहिए।
ठीक है, नहीं कोई बात नहीं। एक्चुअल में देखो, अ, हर एक यूनिवर्सिटीज़ की फीस का क्राइटेरिया अलग अलग है, है ना? कुछ यूनिवर्सिटीज़ फीस ज़्यादा लेती हैं, कुछ की कम है, कुछ में स्कॉलरशिप अच्छी मिल जाती है। सो हमारे पास है ऐसे ऑप्शन जहाँ पे आपको कम ट्यूशन फीस के ऊपर भी कैस लेटर मिल जाएगा।
हाँ जी सर, ये बात तो
आपको इसके लिए office Visit करना होगा।
Okay sir, okay okay sir, thank you sir.
आप या हमें कॉल करिए या हमारे ऑफिस विजिट करिए।
ਹੂੰ ਬਿਲਕੁਲ। ਭਾਜੀ, ਫੀਸ ਦੀ ਗੱਲ ਆਈ ਹੈ, ਆਪਾਂ ਚਲੋ ਸਵਾਲ ਇੱਥੋਂ ਹੀ ਲੈ ਲੈਂਦੇ ਆ। ਜਿਹੜੀ ਫੀਸ ਹੈ ਮਿਨੀਮਮ ਕਿੰਨੀ ਕੁ ਯੂਕੇ ਤੋਂ ਜਿਹੜੇ ਕਾਲਜ ਨੇ ਸਟਾਰਟ ਹੋ ਜਾਂਦੇ ਆ ਔਰ ਮੈਕਸਿਮਮ ਕਿੱਥੋਂ ਤੱਕ ਹੈਗੇ ਨੇ?
ਸਰ ਦੇਖੋ, ਫੀਸ ਦਾ ਐਕਚੁਅਲ ਚ ਫੀਸ ਜਿਹੜੀ ਅਲੱਗ-ਅਲੱਗ ਫੀਸ ਨੂੰ ਤਿੰਨ ਕੈਟਾਗਰੀ ਚ ਡਿਵਾਈਡ ਕੀਤਾ ਉੱਥੇ ਨਾ। ਨਾਰਮਲ ਇਨੀਸ਼ੀਅਲ ਕੀਤਾ ਹੈ ਨਾ, ਜਿਹੜੀ ਕਿ ਨੀਅਰ ਅਬਾਊਟ ਸਰ ਚਾਰ ਤੋਂ ਪੰਜ ਹਜ਼ਾਰ, ਤਿੰਨ ਹਜ਼ਾਰ ਪਾਉਂਡ ਰਹਿੰਦੀ ਹੈਗੀ। ਤੇ ਉਸ ਤੋਂ ਬਾਅਦ ਇੱਕ ਸੈਮ ਦੀ ਫੀਸ ਕੀਤੀ ਹੋਈ ਹੈ, ਜਿਹੜੀ ਕਿ ਐਸਟੀਮੇਟ ਰਹਿ ਜਾਂਦੀ ਹੈ ਸਰ, ਐਸਟੀਮੇਟ ਜੇ ਮੈਂ ਆਈਐਨਆਰ ਚ ਗੱਲ ਕਰਾਂ ਤੇ ਸੱਤ ਤੋਂ ਅੱਠ ਲੱਖ ਦੇ ਆਸ-ਪਾਸ ਹਨਾ। ਤੇ ਉਸ ਤੋਂ ਬਾਅਦ ਪੂਰੇ ਸਾਲ ਦੀ ਫੀਸ ਜੇ ਗੱਲ ਕਰੀਏ ਤੇ ਨੀਅਰ ਅਬਾਊਟ ਆ ਜਾਂਦੀ ਹੈ ਜੀ ਚੌਦਾਂ ਤੋਂ ਪੰਦਰਾਂ ਲੱਖ। ਬਟ ਹਾਂ, ਆਪਾਂ ਕੋਲ ਐਵੇਂ ਦੇ ਆਪਸ਼ਨ ਵੀ ਹੈਗੇ ਨੇ ਜਿਹਦੇ 'ਚ ਸਕਾਲਰਸ਼ਿਪ ਅਸੀਂ ਵਧੀਆ ਬੱਚੇ ਨੂੰ ਲਗਵਾ ਕੇ ਦੇਈ ਦੀ ਹੈ, ਤੇ ਉਹਦੇ ਅਕੋਰਡਿੰਗ ਜੇ ਸਕਾਲਰਸ਼ਿਪ ਦੇ ਹਿਸਾਬ ਨਾਲ ਗੱਲ ਕਰੀਏ ਤੇ ਸਰ ਦਸ ਤੋਂ ਗਿਆਰਾਂ ਲੱਖ ਦੇ ਵਿੱਚ ਵੀ ਸਾਡੇ ਕੋਲ ਪੂਰੇ ਸਾਲ ਦੀ ਫੀਸ ਨਾਲ ਆਪਸ਼ਨ ਹੈਗੇ ਆ ਜੀ।
ਹੂੰ ਬਿਲਕੁਲ, ਬਹੁਤ ਘੱਟ ਫੀਸ ਵਾਲੇ ਆਪਸ਼ਨਸ ਵੀ ਨੇ ਔਰ ਬਹੁਤ ਜ਼ਿਆਦਾ ਫੀਸ ਵਾਲੇ ਵੀ ਆਪਸ਼ਨ ਨੇ। ਜਿਵੇਂ ਆਪਣੇ ਇੰਡੀਆ ਦੇ ਵਿੱਚ ਵੀ ਹੁੰਦਾ ਹੈ ਕਿ ਕੋਈ ਚੰਗੇ ਕਾਲਜ ਨੇ, ਕੋਈ ਥੋੜ੍ਹਾ ਉਹਦਾ ਰੈਂਕ ਘੱਟ ਜਾਂਦਾ ਹੈ ਤਾਂ ਉੱਥੇ ਫੀਸ ਉਸ ਤਰ੍ਹਾਂ ਥੋੜ੍ਹੀ ਬਹੁਤੀ ਘੱਟ ਹੋਵੇ, ਪਰ ਤਕਰੀਬਨ ਜਿਵੇਂ ਭਾਜੀ ਕਹਿੰਦੇ ਵੀ ਦਸ ਗਿਆਰਾਂ ਲੱਖ ਰੁਪਇਆ ਫੀਸ ਵਾਲੇ ਕਾਫੀ ਚੰਗੇ ਯੂਨੀਵਰਸਿਟੀਜ਼ ਔਰ ਕਾਲਜਸ ਸਟੂਡੈਂਟਸ ਨੂੰ ਮਿਲ ਜਾਂਦੇ ਨੇ। ਭਾਜੀ, ਫੰਡ ਵਾਲਾ ਸਵਾਲ ਸੀ ਮੇਰਾ ਇਸ ਤੋਂ ਪਹਿਲਾਂ ਕਿ ਕਿੰਨੇ ਕੁ ਫੰਡਿੰਗ ਜਿਹੜੀ ਹੈ ਪੇਰੈਂਟਸ ਕੋਲੇ ਹੋਣੀ ਚਾਹੀਦੀ ਹੈ ਜਾਂ ਇਨਕਮ ਸੋਰਸ ਕੀ ਹੋਣਾ ਚਾਹੀਦਾ ਜਿਹੜੇ ਯੂਕੇ ਜਾਣਾ ਚਾਹੁੰਦੇ ਨੇ?
ਹਾਂਜੀ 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 ਸਰ ਦੇਖੋ, ਫੰਡ ਐਕਚੁਅਲ 'ਚ ਜਿਹੜੇ ਮੈਂ ਪਹਿਲਾਂ ਗੱਲ ਕਰਾਂਗਾ ਫੰਡ ਚਾਹੀਦੇ ਕਿੰਨੇ ਪੁਰਾਣੇ ਨੇ ਹਨਾ। ਫੰਡ ਵੀਹ ਮਤਲਬ ਅਠਾਈ ਦਿਨ ਪੁਰਾਣੇ ਓਲਡ ਚਾਹੀਦੇ ਨੇ, ਅਠਾਈ ਡੇਜ਼ ਓਲਡ। ਤੇ ਫੰਡ ਐਕਚੁਅਲ 'ਚ ਪੰਦਰਾਂ ਲੱਖ ਤੋਂ ਸਟਾਰਟ ਹੁੰਦੇ ਨੇ ਤੇ ਪੱਚੀ ਤੀਹ ਲੱਖ ਤੱਕ ਪਹੁੰਚਦੇ ਆ। ਕਿੱਦਾਂ ਪਹੁੰਚਦੇ ਨੇ ਕਿ ਡਿਪੈਂਡ ਕਰਦਾ ਹੈ ਕਿ ਬੱਚਾ ਜਾਣਾ ਕਿੱਥੇ ਚਾਹੁੰਦਾ, you London ਜਾਣਾ ਚਾਹੁੰਦਾ ਜਾਂ ਆਊਟਰ ਲੰਡਨ ਜਾਣਾ ਚਾਹੁੰਦਾ ਹੈ। ਦੋਨਾਂ ਦੇ ਲਿਵਿੰਗ ਐਕਸਪੈਂਸ ਅਲੱਗ-ਅਲੱਗ ਨੇ। ਤੇ ਫੰਡ ਦੂਜੀ ਜਿਹੜੀ ਕੈਲਕੂਲੇਸ਼ਨ ਹੁੰਦੀ ਹੈ ਜੀ, ਉਹ ਹੁੰਦੀ ਹੈ ਬੱਚੇ ਦੀ ਟਿਊਸ਼ਨ ਫੀਸ ਨਾਲ ਕਿ ਬੱਚੇ ਨੇ ਫੀਸ ਪੇ ਕੀਤੀ ਕਿੰਨੀ ਹੈ। ਕੀ ਗੱਲ ਉਹਨੇ ਇਨੀਸ਼ੀਅਲ ਫੀਸ ਪੇ ਕੀਤੀ ਹੈ ਸਿਰਫ ਇੱਕ ਕੈਸ਼ ਲੈਣ ਵਾਸਤੇ, ਜਾਂ ਉਹਨੇ ਇੱਕ ਸੈਮ ਦੀ ਫੀਸ ਕੀਤੀ ਜਾਂ ਉਹਨੇ ਇੱਕ ਸਾਲ ਦੀ ਫੀਸ ਕੀਤੀ ਹੈਗੀ ਹੈ। ਆ ਇੱਕ ਏਜੰਟ ਤੇ ਬਹੁਤ ਮੈਟਰ ਕਰਦਾ ਆ ਕਿ ਉਹਦੀ ਫੀਸ ਉਹਨੂੰ ਬੱਚੇ ਨੂੰ ਦੱਸ ਕੇ ਪੇ ਕਰਾਵੇ ਕਿ ਹਾਂ ਇੰਨੀ ਪੇ ਕਰੋ, ਤੁਹਾਡੇ ਫੰਡਸ ਪਿੱਛੇ ਇੰਨੇ ਘੱਟ ਜਾਣਗੇ, ਜਾਂ ਤੁਸੀਂ ਇੰਨੀ ਫੀਸ ਪੇ ਕਰਕੇ ਜਾਂਦੇ ਹੋ ਤਾਂ ਤੁਹਾਨੂੰ ਬਾਹਰ ਕੋਈ ਪ੍ਰੋਬਲਮ ਨਹੀਂ ਆਏਗੀ ਐਂਡ ਵੀਜ਼ਾ ਦੇ ਚਾਂਸਸ ਵੱਧ ਜਾਣਗੇ। ਇੱਥੇ ਇੱਕ ਚੀਜ਼ ਹੋਰ ਆ, ਤੁਹਾਡੀ ਫੀਸ ਬਹੁਤ ਜ਼ਿਆਦਾ ਮੈਟਰ ਕਰਦੀ ਹੈ ਹਾਈ ਕਮਿਸ਼ਨ ਤੋਂ ਵੀਜ਼ਾ ਕਢਵਾਉਣ ਦੀ, ਕਿਉਂਕਿ ਇੱਕ ਜੈਨੂਅਨ ਬੱਚਾ ਹੀ ਛੇ ਮਹੀਨੇ ਦੀ ਜਾਂ ਪਲੱਸ ਛੇ ਮਹੀਨੇ ਤੋਂ ਵੱਧ ਸਾਲ ਦੀ ਫੀਸ ਪੇ ਕਰਕੇ ਜਾਏਗਾ। ਤੇ according to living expense, according to tuition fees fund the calculation ਹੁੰਦੀ ਹੈ। ਉਹਦੀ ਵੀ ਸਾਰੀ ਜਾਣਕਾਰੀ ਜਦੋਂ ਬੱਚਾ ਸਾਡੇ ਆਫਿਸ ਵਿਜ਼ਿਟ ਕਰਦਾ ਆ, ਕਾਉਂਸਲਿੰਗ ਲੈਂਦਾ ਆ, ਸਾਡੇ ਕਾਉਂਸਲਰ ਨੂੰ ਮਿਲਦਾ ਆ, ਉਹਦੀ ਇਨਫੋਰਮੇਸ਼ਨ ਨਾਲ ਦੀ ਨਾਲ ਹੀ ਦਿੱਤੀ ਜਾਂਦੀ ਹੈ ਕਿ ਹਾਂ ਉਹਦੇ ਪੇਰੈਂਟਸ ਨੂੰ ਪਤਾ ਲੱਗ ਜੇ ਕਿ ਜੇ ਅਸੀਂ ਇੰਨੀ ਫੀਸ ਪੇ ਕਰ ਰਹੇ ਹਾਂ ਤੇ ਸਾਨੂੰ ਇੰਨੇ ਫੰਡਸ ਚਾਹੀਦੇ ਨੇ ਪਿੱਛੇ। ਤੇ ਫੰਡ ਜ਼ਰੂਰ ਦੁਬਾਰਾ ਦੱਸ ਦਾਂਗਾ ਮੈਂ ਕਿ ਅਠਾਈ ਦਿਨ ਪੁਰਾਣੇ ਚਾਹੀਦੇ ਹੁੰਦੇ ਆ।
ਹੂੰ ਬਿਲਕੁਲ, ਜੇਕਰ ਤੁਹਾਡੇ ਕੋਲ ਅਠਾਈ ਦਿਨ ਪੁਰਾਣੇ ਫੰਡ ਹੈਗੇ ਆ, ਤੁਸੀਂ ਪਲੱਸ ਟੂ ਕੀਤੀ ਹੈ, ਆਈਲੈਟਸ ਨਹੀਂ ਵੀ ਕੀਤੀ ਹੋਈ, ਸਟੱਡੀ ਦੇ ਵਿੱਚ ਗੈਪ ਪੈ ਗਿਆ ਜਾਂ ਫਿਰ ਗ੍ਰੈਜੂਏਸ਼ਨ ਤੋਂ ਬਾਅਦ ਕੋਈ ਜੌਬ ਕਰ ਰਹੇ ਹੋ, ਉਸ ਤੋਂ ਬਾਅਦ ਵੀ ਸਟੱਡੀ ਗੈਪ ਹੈ, ਤਾਂ ਤੁਸੀਂ ਯੂਕੇ ਦੇ ਵਿੱਚ ਜਾ ਸਕਦੇ ਹੋ। ਜਿਹੜੇ ਬਹੁਤ ਸਾਰੀਆਂ ਧਾਰਨਾ ਨੇ ਕਿ ਯੂਕੇ ਦੇ ਵਿੱਚ ਕੰਮ ਨਹੀਂ ਹੈਗਾ ਜਾਂ ਫਿਰ ਸਟੱਡੀ ਤੋਂ ਬਾਅਦ ਕੋਈ ਆਪਸ਼ਨ ਨਹੀਂ ਮਿਲਦੀਆਂ, ਤਾਂ ਉਹ ਸਾਰੀਆਂ ਨੂੰ ਇੱਕ ਸਾਈਡ ਰੱਖ ਕੇ ਜੇ ਤੁਸੀਂ ਸਕਸੈਸ ਹੋਣਾ, ਮਿਹਨਤ ਕਰੋਗੇ, ਤਾਂ ਤੁਸੀਂ ਉੱਥੇ ਬਹੁਤ ਕੁਝ ਬਣਾ ਸਕਦੇ ਹੋ, ਬਹੁਤ ਕੁਝ ਪਾ ਸਕਦੇ ਹੋ। ਜੌਬ ਦੇ ਨਾਲ ਨਾਲ ਕਾਫੀ ਆਪਸ਼ਨਸ ਜਿਹੜੀਆਂ ਨੇ ਹੋਰ ਵੀ ਜਿਹੜੀਆਂ ਲੈ ਸਕਦੇ ਹੋ। ਯੂਕੇ ਜਾਣ ਵਾਲੇ ਬੱਚਿਆਂ ਦੇ ਲਈ ਲਾਸਟ ਮੈਸੇਜ ਕੋਈ, ਜਿਹੜੇ ਨਵੰਬਰ ਦੋ ਹਜ਼ਾਰ ਪੱਚੀ ਇਨਟੇਕ ਲਈ ਅਪਲਾਈ ਕਰਨਾ ਚਾਹੁੰਦੇ ਆ, ਉਹਨਾਂ ਲਈ ਸਮਾਂ ਵੀ ਘੱਟ ਹੈ, ਕਿਹੜੇ ਕਿਹੜੇ ਡਾਕੂਮੈਂਟਸ ਉਹਨਾਂ ਕੋਲ ਹੋਣੇ ਚਾਹੀਦੇ ਆ ਜੋ ਸੋਚ ਲੈਣ ਵੀ ਹੁਣ ਅਸੀਂ ਅਪਲਾਈ ਕਰਕੇ ਜਾ ਸਕਦੇ?
ਸਰ ਦੇਖੋ, ਫਸਟਲੀ ਜੇ ਅਗਰ ਬੱਚੇ ਨੇ ਟਵੈਲਥ ਕੀਤੀ ਹੋਈ ਹੈ, ਬੱਚੇ ਕੋਲ ਉਹਦੀਆਂ L O R letter of recommendation ਹੋਣੇ ਚਾਹੀਦੇ ਨੇ, ਦੋ ਐਲ ਓ ਆਰ ਚਾਹੀਦੀਆਂ ਨੇ। ਤੇ ਜੇ ਅਗਰ ਬੱਚਾ Without IELTS ਅਪਲਾਈ ਕਰਨਾ ਚਾਹੁੰਦਾ ਹੈ ਤੇ ਐਮ ਓ ਆਈ ਆਉਂਦੀ ਹੈ, ਇੱਕ medium of instruction of English letter ਆਉਂਦਾ ਹੈ, ਉਹ ਵੀ ਬੱਚਾ ਕਾਲਜ ਤੋਂ ਲੈ ਸਕਦਾ ਆ। ਜੇ ਅਗਰ ਬੱਚੇ ਨੇ ਬੈਚਲਰ ਕੀਤੀ ਹੋਈ ਹੈ, ਸੇਮ ਡਾਕੂਮੈਂਟਸ ਵਿੱਚ ਸਾਨੂੰ ਐਲ ਓ ਆਰ ਤੇ ਐਮ ਓ ਆਈ ਚਾਹੀਦੀ ਹੈਗੀਆਂ ਨੇ। ਯਾਨੀ ਕਿ ਮੈਂ ਸਿੰਪਲ ਸਿੱਧੀ ਗੱਲ ਕਰਾਂ, ਸਾਨੂੰ ਟੈਂਥ, ਟਵੈਲਥ, ਪਾਸਪੋਰਟ, ਦੋ ਐਲ ਓ ਆਰ ਤੇ ਐਮ ਓ ਆਈ ਚਾਹੀਦੀਆਂ ਹੈਗੀਆਂ ਨੇ। ਜੇ ਅਗਰ ਬੱਚੇ ਨੂੰ ਟਾਈਮ ਲੱਗ ਰਿਹਾ ਆ ਐਲ ਓ ਆਰ ਅਰੇਂਜ ਕਰਾਉਣ ਵਿੱਚ ਜਾਂ ਐਮ ਓ ਆਈ ਅਰੇਂਜ ਕਰਵਾਉਣ ਵਿੱਚ ਯੂਨੀਵਰਸਿਟੀ ਤੋਂ ਲੈਣ ਚੋਂ, ਤੇ ਬੱਚਾ ਆਪਣਾ ਟੈਂਥ, ਟਵੈਲਥ, ਜੇ ਅਗਰ ਬੱਚੇ ਨੇ ਬੈਚਲਰ ਕੀਤੀ ਹੈ ਤੇ ਬੱਚਾ ਆਪਣੇ ਬੈਚਲਰ ਤੇ ਆਫਰ ਲੈਟਰ ਅਪਲਾਈ, ਯਾਨੀ ਕਿ ਇੱਕ ਸੀਟ ਹੋਲਡ ਕਰਵਾ ਸਕਦਾ। ਤੁਹਾਨੂੰ ਕੁਝ ਸਮਾਂ ਮਿਲ ਜਾਂਦਾ ਆ ਇਹਨਾਂ ਚੀਜ਼ਾਂ ਨੂੰ, ਯਾਨੀ ਕਿ ਆਪਣੇ ਜੋ ਤੁਹਾਡੇ ਡਾਕੂਮੈਂਟਸ ਪੈਂਡਿੰਗ ਰਹਿੰਦੇ ਨੇ, ਉਹਨਾਂ ਨੂੰ ਪ੍ਰੋਵਾਈਡ ਕਰਾਉਣ 'ਚ। ਬਟ ਹਾਂ, ਇਦਾਂ ਨਹੀਂਗਾ ਕਿ ਜੇ ਤੁਹਾਡੇ ਕੋਲ ਅਗਰ ਪੈਂਡਿੰਗ ਯਾਨੀ ਕਿ ਐਲ ਓ ਆਰ, ਐਮ ਓ ਆਈ ਨਹੀਂ ਹੈਗੀ, ਤੁਸੀਂ ਅਪਲਾਈ ਨਾ ਕਰਵਾਓ।
ਹੂੰ ਬਿਲਕੁਲ, ਕਾਲਰ ਕਾਫੀ ਸਾਡੇ ਨਾਲ ਜੁੜਦੇ ਜੁੜੇ ਆ, ਕੁਝ ਕਾਲਾਂ ਜਿਹੜੀਆਂ ਅਸੀਂ ਲੈਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਸ਼ੋਅ ਤੋਂ ਬਾਅਦ ਕੱਲ੍ਹ ਮਾਰਨਿੰਗ ਦਸ ਤੋਂ ਲੈ ਕੇ ਪੰਜ ਵਜੇ ਤੱਕ ਇਸ ਨੰਬਰ 'ਤੇ ਕਾਲ ਕਰ ਸਕਦੇ ਹੋ। ਸਾਡਾ ਸ਼ੋਅ ਸਟੂਡੈਂਟ ਨੂੰ ਇਨਫੋਰਮੇਸ਼ਨ ਦੇਣ ਦੇ ਲਈ ਸੀਗਾ ਕਿ ਸਟੂਡੈਂਟ ਨੂੰ ਇਨਫੋਰਮੇਸ਼ਨ, ਜਿਹੜੇ ਯੂਕੇ ਜਾਣਾ ਚਾਹੁੰਦੇ ਆ, ਉਹ ਇਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੀ ਪੂਰੀ ਜਾਣਕਾਰੀ ਲੈ ਸਕਦੇ ਆ। Without ਆਈਲੈਟਸ ਯੂਕੇ ਜਾਇਆ ਜਾ ਸਕਦਾ ਹੈ, ਗੈਪ ਵਾਲੇ ਵੀ ਜਾ ਸਕਦੇ ਆ, ਗ੍ਰੈਜੂਏਸ਼ਨ ਤੋਂ ਬਾਅਦ ਵੀ ਜਾ ਸਕਦੇ ਹੋ ਤੁਸੀਂ। ਸਪਾਊਸ ਦੇ ਲਈ ਕਿੰਨੀਆਂ ਹੀ ਆਪਸ਼ਨਸ ਜਿਹੜੀਆਂ ਹੈਗੀਆਂ ਨੇ। ਫੰਡਿੰਗ ਤੁਹਾਡੇ ਕੋਲ, ਜਿਵੇਂ ਭਾਈ ਨੇ ਕਿਹਾ ਕਿ ਕੋਈ ਬਹੁਤੀ ਜ਼ਿਆਦਾ ਲੰਮੀ ਚੌੜੀ ਗੱਲ ਨਹੀਂ, ਤੇ ਜਿਹੜਾ ਯੂਕੇ ਦਾ ਪ੍ਰੋਸੈਸ ਹੈ ਬਹੁਤ ਸੌਖਾ ਹੈ। ਜਾਂਦੇ ਜਾਂਦੇ ਕਾਲਰ ਸਾਡੇ ਨਾਲ ਜੁੜੇ ਆ, ਚਲੋ ਇਹਨਾਂ ਦੀ ਕਾਲ ਆਪਾਂ ਲੈ ਲੈਂਦੇ ਹਾਂ ਕਾਫੀ ਟਾਈਮ ਤੋਂ।
ਹੈਲੋ
ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ ਜੀ, ਕੀ ਸਵਾਲ ਹੈ ਤੁਹਾਡਾ?
ਸਰ, ਮੇਰਾ ਨਾਮ ਸਿਮਰਨ ਹੈਗਾ ਆ।
ਹਾਂਜੀ।
ਤੇ ਮੇਰਾ ਮੈਂ ਐਕਚੁਅਲੀ ਸਪਾਊਸ ਲਈ ਅਪਲਾਈ ਕਰਨਾ ਹੈ।
ਹੂੰ
ਤੇ ਮੇਰੀ ਪ੍ਰੋਫਾਈਲ ਮੇਰੀ ਪ੍ਰੋਫਾਈਲ ਹੈਗੀ ਆ ਵੀ ਮੈਂ ਦੋ ਹਜ਼ਾਰ ਵੀਹ 'ਚ ਜਿਹੜੀ ਹੈਗੀ ਆ ਮੈਂ ਆਪਣੀ ਬੈਚਲਰਸ ਕੀਤੀ ਹੈ ਬੀਕੌਮ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ।
ਹੂੰ ਹੂੰ
ਤੇ ਮੇਰੇ ਆਇਲਸ ਵਿੱਚ six point five not less than six band ਹੈਗੇ ਨੇ।
ਹੂੰ
ਓਕੇ, ਬਹੁਤ ਵਧੀਆ।
ਤੇ ਮੇਰਾ ਇੱਕ ਇੱਕ ਸਾਲ ਪਹਿਲਾਂ ਮੇਰਾ ਵਿਆਹ ਹੋਇਆ।
ਠੀਕ ਹੈ।
ਜੀ, ਤਾਂ ਮੈਨੂੰ ਕੋਈ ਆਪਸ਼ਨ ਦੱਸੋ।
ਅ, ਹਾਂਜੀ, ਬਹੁਤ ਵਧੀਆ ਪ੍ਰੋਫਾਈਲ ਹੈ ਤੁਹਾਡੀ, ਨਾਲੇ ਤੁਹਾਡੀ ਮੈਰਿਜ ਵੀ ਅ, ਇੱਕ ਸਾਲ ਪੁਰਾਣੀ ਹੈ। ਤੁਸੀਂ ਯੂਕੇ ਸਪਾਊਸ ਅਪਲਾਈ ਕਰਵਾ ਸਕਦੇ ਹੋ। ਅ, ਜਿਹੜਾ ਚੜ੍ਹਦੇ ਸਾਲ ਦਾ ਪਹਿਲਾ ਇਨਟੇਕ ਆ ਰਿਹਾ, ਜਨਵਰੀ ਇਨਟੇਕ, ਤੁਸੀਂ ਉਹਦੇ ਵਿੱਚ ਆਪਣੇ ਸਪਾਊਸ ਨਾਲ ਹੀ ਅਪਲਾਈ ਕਰਵਾ ਸਕਦੇ ਹੋ।
ਜੀ ਸਰ।
ਤੇ ਯੂਨੀਵਰਸਿਟੀ ਸਾਡੇ ਕੋਲ ਵਧੇਰੀਆਂ ਨੇ, ਤੁਹਾਨੂੰ ਉਹਦੀ ਜਾਣਕਾਰੀ ਸਾਰੀ ਆਫਿਸ ਪਹੁੰਚ ਕੇ ਮਿਲੇਗੀ।
ਪੱਕਾ? ਓਕੇ।